ਨਮਸਕਾਰ ਜੀ, ਮੇਰੇ ਬਹੁਤ ਸਤਿਕਾਰਯੋਗ ਮੇਰੇ ਦੇਸ਼ ਵਾਸੀਓ, ਮੇਰੇ ਪੰਜਾਬ ਵਾਸੀਓ, ਅੱਜ ਮੈਂ ਐਮਐਸਪੀ ਦੀ ਗੱਲ ਕਰਨਾ ਚਾਹੁੰਦਾ। ਜਿਹੜੇ ਸਾਡੇ ਬਹੁਤ ਸਤਿਕਾਰਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ, ਉਹ ਦੇਖੋ ਜਿਹਦੀ ਸਰਕਾਰ ਨਹੀਂ ਬਣੀ ਸੀਗੀ, ਉਹਨੇ ਸਰਕਾਰ ਦੇ ਬਣਾਉਣ ਦੇ ਵਾਸਤੇ ਸਾਡੇ ਕਿਸਾਨਾਂ ਦੇ ਨਾਲ ਕਿੰਨਾ ਵੱਡਾ ਇਹ ਵਾਅਦੇ ਕੀਤੇ ਸੀਗੇ ਸਿਰਫ ਸਰਕਾਰ ਬਣਾਉਣ ਵਾਸਤੇ। ਇਹ ਤੁਸੀਂ ਆਪ ਸੁਣ ਲਓ ਇਹ ਵੀਡੀਓ ਵਿੱਚ ਕੀ ਕਹਿ ਰਹੇ ਆ।
ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਿਓ, ਨਹੀਂ ਤਾਂ ਫਿਰ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਸਰਕਾਰ ਆਊਗੀ, ਅਸੀਂ ਬਾਈ ਦੀਆਂ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ। ਜਿਹੜੀ ਫਸਲ ਇੱਕ ਵਾਰ ਮੰਡੀ ਚ ਆ ਗਈ ਉਹ ਸਰਕਾਰ ਦੀ ਹੋਊਗੀ, ਉਹਦਾ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਸਾਨ ਨੂੰ ਉਹਦਾ ਇੱਕ ਇੱਕ ਦਾਣੇ ਦਾ ਪੈਸਾ।
ਕਿ ਅਸੀਂ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਇੱਕ ਇੱਕ ਚੀਜ਼ ਤੇ ਐਮਐਸਪੀ ਦੇਵਾਂਗੇ। ਜਿਹੜੀ ਮਿਨੀਮਮ ਮਿਨੀਮਮ ਸਪੋਰਟ ਪ੍ਰਾਈਸ ਸੀਗੀ, ਉਹ ਕਿਸਾਨਾਂ ਨੂੰ ਖੁਸ਼ਹਾਲ ਕਰਨ ਵਾਸਤੇ ਵੀ ਕਿਸਾਨ ਜਿਹੜਾ ਵਾ, ਸਪੋਜ਼ ਉਹ ਕੋਈ ਚੀਜ਼ ਬੀਜਦਾ ਹੈ, ਜਾਂ ਆਲੂ ਬੀਜਦਾ ਜਾਂ ਝੋਨਾ ਬੀਜਦਾ, ਲੇਕਿਨ ਉਹ ਕਿਸੇ ਕਾਰਨ ਕਰਕੇ ਉਹ ਰਹਿ ਜਾਂਦਾ, ਮੰਡੀਆਂ ਵਿੱਚ ਨਹੀਂ ਜਾ ਪਾਉਂਦਾ ਜਾਂ ਉਹਦਾ ਕੋਈ ਕੋਈ ਨੁਕਸਾਨ ਹੋ ਜਾਂਦਾ ਹੈ, ਲੇਕਿਨ ਉਹਦੇ ਖਰਚੇ ਜਿਹੜੇ ਪੂਰੇ ਨਹੀਂ ਹੁੰਦੇ, ਕਿਸਾਨ ਜਿਹੜੇ ਖੁਸ਼ਕੁਸ਼ੀਆਂ ਖੁਦਕੁਸ਼ੀਆਂ ਕਰ ਰਹੇ ਸੀਗੇ। ਤੇ ਇਹਨਾਂ ਨੇ ਇੱਕ ਐਮਐਸਪੀ ਦਿੱਤੀ ਕਿ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਹੈ ਉਹ ਦੇਵਾਂਗੇ ਕਿ ਇੱਥੋਂ ਕਿਸਾਨ ਨੂੰ ਅਸੀਂ ਸਾਰਾ ਉਹ ਚੱਕ ਕੇ ਝੋਨਾ ਵਗੈਰਾ ਜੋ ਵੀ ਹੋਏਗਾ, ਜੋ ਵੀ ਫਸਲ ਹੈ, ਉਹਨੂੰ ਮਿਨੀਮਮ ਪ੍ਰਾਈਸ ਦੇ ਦਾਂਗੇ ਕਿ ਕਿਸਾਨ ਜਿਹੜਾ ਉਹ ਆਪਣੇ ਲੈਵਲ ਤੇ ਆਪਣਾ ਜੋ ਖਰਚਾ ਉਹਦਾ ਪੂਰਾ ਹੋ ਸਕੇ ਤੇ ਜਿਹੜੀ ਖੁਦਕੁਸ਼ੀਆਂ ਕਰ ਰਹੇ ਆ ਸਭ, ਅਹ, ਕਿਸਾਨ ਉਹ ਨਾ ਕਰਨ। ਲੇਕਿਨ ਉਸ ਟਾਈਮ ਆਪ ਸਰਕਾਰ ਸੀ ਨਹੀਂ, ਲੇਕਿਨ ਇਹਨਾਂ ਨੇ ਸਰਕਾਰ ਬਣਾਉਣ ਦੇ ਲਈ ਲੋਕਾਂ ਦੇ ਵਿੱਚ ਜਿਹੜਾ ਵਾ ਉਹ ਝੂਠਾ ਪ੍ਰਚਾਰ ਕੀਤਾ ਉਸ ਟਾਈਮ ਕਿ ਅਸੀਂ ਐਮਐਸਪੀ ਉੱਤੇ ਇੱਕ ਇੱਕ ਚੀਜ਼ ਤੇ ਐਮਐਸਪੀ ਦੇਵਾਂਗੇ, ਚਾਹੇ ਉਹ ਕਣਕ ਹੈ, ਚਾਹੇ ਉਹ ਝੋਨਾ ਹੈ, ਚਾਹੇ ਸੂਰਜਮੁਖੀ ਹੈ, ਚਾਹੇ ਉਹ ਮੱਕੀ ਹੈ। ਇਹਨਾਂ ਨੇ ਕਿਹਾ ਇੱਕ ਇੱਕ ਦਾਣਾ ਜਿਹੜਾ ਇਹ ਮੰਡੀ ਚੋਂ ਚੱਕ ਉੱਥੋਂ ਚੁੱਕ ਕੇ ਮੰਡੀ 'ਚ ਰੱਖਾਂਗੇ, ਕਿਸਾਨ ਨੂੰ ਘਰ ਬੈਠੇ ਪੈਸੇ ਮਿਲਣਗੇ, ਕਿਸਾਨ ਜਿਹੜੇ ਨੇ ਹਰ ਥਾਂ ਤੇ ਖੁਸ਼ਹਾਲ ਰੱਖਾਂਗੇ, ਕਿਸਾਨਾਂ ਦਾ ਖਿਆਲ ਸਾਡੇ ਰੱਖਾਂਗੇ, ਅਸੀਂ ਰੱਖਾਂਗੇ। ਲੇਕਿਨ ਹੋਇਆ ਉਲਟ। ਸ- ਕਿਸਾਨਾਂ ਨੇ ਪੂਰੀ ਤਾਦਾਦ ਦੇ ਵਿੱਚ ਹਰ ਕਿਸਾਨ ਨੇ ਪੈਪਸੂ ਬੈਲਟ ਵਿੱਚ ਵੀ ਲਾਓ ਕਿ ਇੱਕ ਇੱਕ ਵੋਟ ਜਿਹੜੀ ਆਪ ਸਰਕਾਰ ਨੂੰ ਪਾ ਕੇ, ਆਪ ਆਮ ਆਦਮੀ ਪਾਰਟੀ ਨੂੰ ਪਾ ਕੇ ਸਰਕਾਰ ਜਿਹੜੀ ਬਹੁਮਤ ਸਰਕਾਰ ਵਿੱਚ ਲਿਆਂਦਾ ਇਹਨਾਂ ਦਾ। ਇਹ ਸਰਕਾਰ ਦੇ ਵਿੱਚ ਬਾਨਵੇਂ ਐਮਐਲਏ ਰਿਕਾਰਡ ਕਾਇਮ ਕਰਕੇ ਉਹਨਾਂ ਨੇ ਇਹਨਾਂ ਨੂੰ ਜਿਤਾਇਆ ਤੇ ਤਾਂ ਜੋ ਜੇ ਇਹ ਸਰਕਾਰ, ਇਹ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਤੇ ਸਾਡੇ ਹੱਕਾਂ ਦੇ ਵਿੱਚ ਖੜੇਗੀ। ਲੇਕਿਨ ਹਾਲਾਤ ਜਿਹੜੇ ਆ ਬਿਲਕੁਲ ਉਲਟ ਨੇ।
ਅੱਜ ਜਗ੍ਹਾ ਜਗ੍ਹਾ ਤੇ ਕਿਸਾਨਾਂ ਨੂੰ ਧਰਨੇ ਲਾਉਣੇ ਪੈ ਰਹੇ ਆ, ਕਿਸਾਨਾਂ ਦੀ ਮੌਤ ਹੋ ਰਹੀ ਹੈ ਪਿੱਛੇ। ਇਹਨਾਂ ਉੱਤੇ ਸਰਕਾਰਾਂ ਵੱਲੋਂ ਜਿਹੜੇ ਨੇ ਬਹੁਤ ਅਸਤੀਏ, ਬਹੁਤ ਜ਼ਿਆਦਾ ਤਸੀਹੇ ਜਿਹੜੇ ਉਹ ਦਿੱਤੇ ਜਾ ਰਹੇ ਸੀਗੇ, ਬਹੁਤ ਜ਼ਿਆਦੀਆਂ ਮੌਤਾਂ ਹੋਈਆਂ ਲੋਕਾਂ ਦੀਆਂ। ਅੱਜ ਵੀ ਸਰ ਦੇਖੋ, ਇੰਨੀ ਸਰਦੀ ਦੇ ਵਿੱਚ, ਠੰਡ ਦੇ ਵਿੱਚ ਜਿਹੜੇ ਕਿਸਾਨ ਹੈ, ਚਾਹੇ ਬਜ਼ੁਰਗ ਨੇ, ਚਾਹੇ ਉਹ ਬੱਚੇ ਹੈ, ਚਾਹੇ ਉਹ ਬਜ਼ੁਰਗ ਨੇ, ਬੱਚੇ ਨੇ, ਚਾਹੇ ਉਹ ਮਾਵਾਂ ਭੈਣਾਂ ਨੇ, ਉਹ ਸਾਰੀਆਂ ਜਿਹੜੀਆਂ ਨੇ ਉਹ ਧਰਨਿਆਂ 'ਤੇ ਜਾ ਕੇ ਬੈਠੀ ਹੋਈ ਆ। ਉਹਦੇ ਨਾਲ ਇਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਹੋ ਰਿਹਾ, ਜਿਹੜੇ ਬਿਜ਼ਨਸਮੈਨ ਲੋਕ ਨੇ, ਜਿਨ੍ਹਾਂ ਨੇ ਆਵਾਜਾਈ ਕਰਕੇ ਟਰੱਕਾਂ ਦਾ ਮਾਲ ਆਉਣਾ, ਟਰੱਕਾਂ ਨਾਲ ਜਾਣਾ ਵਾ, ਜਾਂ ਲੋਕਾਂ ਨੇ ਬਾਹਰ ਜਾਣਾ ਵਾ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਹੜਾ ਵਾ ਲੋਕਾਂ ਦਾ ਟਰਾਂਸਪੋਰਟਰ ਨਾਲ ਜਾਂ ਆਉਣ ਜਾਣ ਦੇ ਵਿੱਚ ਜਿਹੜਾ ਵਾ ਬਹੁਤ ਜ਼ਿਆਦਾ ਬਿਜ਼ਨਸ ਵੀ ਹੈ, ਉਹ ਲੋਕਾਂ ਦੇ ਆਉਣਾ ਜਾਣਾ ਵੈਸੇ ਵੀ ਬਹੁਤ ਜ਼ਿਆਦਾ, ਕਿਸੇ ਨੇ ਕਿਸੇ ਕੰਮ ਜਾ ਰਿਹਾ, ਕੋਈ ਕਿਸੇ ਕੰਮ ਜਾ ਰਿਹਾ, ਉਹਦੇ ਵਿੱਚ ਦਿੱਕਤ ਆ ਰਹੀ ਜਦੋਂ ਕਿਸਾਨ ਜਿਹੜੇ ਧਰਨਾ ਲਾ ਰਹੇ। ਪਰ ਕਿਸਾਨਾਂ ਦੀ ਇੱਕ ਮਜਬੂਰੀ ਬਣ ਗਈ ਹੈ, ਕਿਉਂਕਿ ਉਹਨਾਂ ਨੂੰ ਇਹ ਦੇ ਨਹੀਂ ਰਹੇ, ਉਹਨਾਂ ਨੂੰ ਮਜਬੂਰੀ ਵਿੱਚ ਜਾ ਕੇ ਧਰਨੇ ਲਾਉਣੇ ਪੈ ਰਹੇ ਆ। ਲੇਕਿਨ ਇਹਦੇ ਨਾਲ ਕੀ ਹੈ, ਸਾਡਾ ਸਿਸਟਮ ਜਿਹੜਾ ਸਾਰਾ ਵਿਗੜ ਚੁੱਕਾ ਹੈ। ਉਹਦਾ ਕਾਰਨ ਸਿਰਫ ਸਰਕਾਰਾਂ ਨੇ, ਕਿਉਂਕਿ ਸਰਕਾਰਾਂ ਜਿਹੜੀਆਂ ਮੰਨ ਨਹੀਂ ਰਹੀਆਂ। ਹੁਣ ਜੇ ਸਰਕਾਰ ਕਹਿ ਰਹੀ ਹੈ ਕਿ ਸੈਂਟਰ ਸਰਕਾਰ ਜਿਹੜੀ ਹੈ ਉਹ ਨਹੀਂ ਕਰ ਰਹੀ, ਪਰ ਜੇ ਇਹਨਾਂ ਨੂੰ ਲੱਗਦਾ ਸੀ ਵੀ ਸੈਂਟਰ ਸਰਕਾਰ ਨੇ ਕਰਨਾ ਹੈ, ਤੇ ਫਿਰ ਉਸ ਟਾਈਮ ਵਾਅਦੇ ਕਿਉਂ ਕੀਤੇ? ਉਦੋਂ ਤਾਂ ਕਹਿ ਰਹੇ ਸੀਗੇ ਕਿ ਅਸੀਂ ਚੁਟਕੀਆਂ ਦੇ ਵਿੱਚ ਐਮ ਐਮਐਸਪੀ ਦੇਵਾਂਗੇ। ਇਹਨਾਂ ਨੇ ਕਿਹਾ ਮੈਂ ਕੱਲਾ ਕੱਲਾ ਦਾਣਾ ਚੱਕਾਂਗਾ। ਇੱਦਾਂ ਦਾ ਕਰਾ ਕੇ ਆਪਣੀ ਸਰਕਾਰ ਤੇ ਲਈਏ ਬਣਾ, ਝੂਠੇ ਵਾਅਦੇ ਕਰਕੇ। ਅੱਜ ਸਰਕਾਰ ਵਿੱਚ ਦੇਖੋ ਬਾਨਵੇਂ ਐਮਐਲਏ ਬਣਾ ਕੇ ਦਿੱਤੇ, ਜਿਹੜਾ ਕਿ ਰਿਕਾਰਡ ਰਿਹਾ। ਤੇ ਹੁਣ ਸਰਕਾਰ ਕਰਦੀ ਕਿਉਂ ਨਹੀਂ? ਇਸ ਲਈ ਮੇਰੀ ਬੇਨਤੀ ਹੈ ਭਗਵੰਤ ਮਾਨ ਜੀ ਕਿ ਤੁਸੀਂ ਇਹ ਜਿਹੜੀ ਐਮਐਸਪੀ ਹੈ ਇਹ ਦਿਓ ਜਾਂ ਇਹਨਾਂ ਦਾ ਹੱਲ ਕਰਾਓ, ਕਿਸੇ ਮਸਲਾ ਹੱਲ ਕਰਾਓ। ਤੁਸੀਂ ਵਾਅਦਾ ਕੀਤਾ ਹੈ, ਵਾਅਦਾ ਨਿਭਾਓ, ਤੇ ਜਿਹੜੇ ਧਰਨੇ ਲੱਗ ਰਹੇ ਨੇ ਜਾਂ ਜਿਹੜੇ ਲੋਕਾਂ ਨੂੰ ਡਿਸਟਰਬੈਂਸ ਹੋ ਰਹੀ ਹੈ, ਇਹਨੂੰ ਇਹਨੂੰ ਬਚਾਓ। ਤੁਹਾਡਾ ਇੱਕ ਕਰਤੱਵ ਬਣਦਾ, ਤੁਹਾਡਾ ਇੱਕ ਤੁਹਾਡਾ ਇੱਕ ਕੰਮ ਹੈ, ਤੁਸੀਂ ਇਹ ਕਰੋ। ਤੁਸੀਂ ਜਿਹੜੇ ਸਰਕਾਰ ਦੇ ਵਿੱਚ ਬੈਠੇ ਹੋ, ਸਰਕਾਰ ਦੇ ਸਭ ਤੋਂ ਉੱਚਮ ਜਿਹੜਾ ਪਦ ਹੈ, ਉੱਚਤਮ ਪਦ ਤੁਹਾਡੇ ਕੋਲ ਹੈ, ਤੁਸੀਂ ਕਰਕੇ ਇਹਨੂੰ ਕਰੋ ਤਾਂ ਜੋ ਜਿਹੜਾ ਆਲ ਰੋਜ਼ ਜੀਵਨ ਦੇ ਵਿੱਚ ਚੱਲਣ ਵਾਲੀਆਂ ਦਿੱਕਤਾਂ ਜਿਹੜੀਆਂ ਨਾ ਆ ਸਕਣ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇੱਕ ਵਾਰ ਫਿਰ ਤੁਹਾਨੂੰ ਦੁਬਾਰਾ ਸਭ ਨੂੰ ਨਮਸਕਾਰ ਵੀ ਕਹਿੰਦਾ ਔਰ ਭਗਵੰਤ ਮਾਨ ਜੀ ਨੂੰ ਦੁਬਾਰਾ ਇਹ ਬੇਨਤੀ ਕਰਦਾ ਕਿ ਜਿਹੜੇ ਤੁਸੀਂ ਇੱਕ ਇੱਕ ਦੇਖੋ ਵੀਡੀਓ ਵਿੱਚ ਤੁਸੀਂ ਜੋ ਜੋ ਬੋਲ ਰਹੇ ਹੋ, ਸਭ ਲੋਕ ਸੁਣਦੇ ਪਏ ਨੇ, ਸਭ ਲੋਕਾਂ ਨੂੰ ਪਤਾ ਵੀ ਹੈ। ਤੇ ਇਸ ਲਈ ਤੁਸੀਂ ਇਹਨਾਂ ਦਾ ਖਿਆਲ ਕਰੋ, ਕਿਸੇ ਤਰ੍ਹਾਂ ਵੀ ਕਰਕੇ ਇਹ ਚੀਜ਼ਾਂ ਖਤਮ ਕਰਾਓ ਤਾਂ ਜੋ ਕਿਸਾਨ ਆਪਣੇ ਘਰਾਂ 'ਚ ਬੈਠਣ ਵਿਚਾਰੇ ਸਰਦੀਆਂ ਦੇ ਵਿੱਚ ਆਪਣੇ ਬੱਚਿਆਂ ਨਾਲ, ਆਪਣੇ ਕੰਮਾਂ ਨਾਲ ਬੈਠ ਕਰਮ ਕਰਨ, ਤੇ ਲੋਕ ਜਿਹੜੇ ਨੇ ਉਹ ਵੀ ਆਪਣਾ ਕੰਮਕਾਜ ਕਰ ਰੱਖਣ। ਧੰਨਵਾਦ ਜੀ।